ਦੀਦੀ ਜੀ ਇਹ ਖੇਤ ਅਫਲ ਨੀਮਾ ਖੇਤ ਤੋਂ ਪਹਿਲਾਂ ਰਿਤਾ ਚੱਕ ਹੋਇਆ ਵਾ ਜੀ ਇਹ 5-6 ਫੁੱਟ ਮੰਨ ਲਓ ਨੀਮਾ ਵਾ ਤਾਂ ਪਾਣੀ ਗਿਆ ਵਾ ਜਿਹੜਾ ਬੰਨ ਸੀ ਬੰਨ ਮਤਲਬ ਪਾੜ ਪੂਰਾ ਪਿਆ ਵਾ ਸਾਰਾ ਗੱਲ ਦੇਖੇ ਵੀਡੀਓ ਬਣਾ ਕੇ ਲੈ ਕੇ ਆਏ ਆ ਮਤਲਬ ਬੰਨ ਸਾਰਾ ਟੁੱਟ ਗਿਆ ਸਾਰਾ ਹੀ ਜ਼ਮੀਨ ਦੇ ਮਤਲਬ ਬਰਾਬਰ ਬਣੇ ਚੱਲ ਰਹੇ ਆ ਵਾ ਜੇ ਪਾਣੀ ਵੱਧਦਾ 5-6 ਫੁੱਟ ਪਾਣੀ ਵੱਧਦਾ ਵਾ ਤਾਂ ਕੋਈ ਸਾਡੇ ਪੈਣੇ ਚ ਪਾਣੀ بڑੂਗਾ ਉਦਾਂ ਨਹੀਂ ਤਾਂ ਕੋਈ ਐਜਾ ਮਾਹੌਲ ਨਹੀਂ ਵੈਸੇ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਆਰਜੀ ਬੰਨ ਮਤਲਬ ਲਵਾਰੇ ਨਾਲ ਪੱਥਰੇ ਲਵਾਰੇ ਆ ਬੋਰੀ ਲਵਾਰੇ ਆ ਤੇ ਮਸ਼ੀਨਾਂ ਲੱਗੀਆਂ ਆ ਵ ਤੇ ਇਹੋ ਜਿਹਾ ਕੋਈ ਮਾਹੌਲ ਖਰਾਬ ਨਹੀਂ ਹੈਗਾ ਵਧੀਆ ਮਾਹੌਲ ਆ ਬਾਕੀ ਡਰਨ ਦੇ ਕੋਈ ਲੋੜ ਨਹੀਂ ਬਾਕੀ ਮੈਂ ਤਾਂ ਇਹ ਅਪੀਲ ਕਰਦਾ ਵਾਂ ਲੁਧਿਆਣਾ ਵਾਸੀਆਂ ਨੂੰ ਜਿੰਨੇ ਵੀ ਹਲਕਾ ਸਾਂਝੇ ਵਾਲ ਦੇ ਨਾਲ-ਨਾਲ ਪੈਂਟ ਨੇ ਜਿਨ੍ਹਾਂ ਦੇ ਕੋਲ ਮਿੱਟੀ ਪਈ ਆ ਜਾਂ ਕੋਈ ਮਸ਼ੀਨਾਂ ਵਾਂ ਜਾਂ ਕੋਈ ਚੀਜ਼ ਆ ਬਾਈ ਜੀ ਇੱਥੇ ਬੋਰੇ ਲੈ ਕੇ ਆਉਂਦੇ ਲੋੜ ਨਹੀਂ ਬੋਰੇ ਮਿੱਟੀ ਦੇ ਭਰ ਕੇ ਲੈ ਕੇ ਆਓ ਆਪਾਂ ਨੂੰ ਉਹ ਲਾਣ ਦੀ ਲੋੜ ਆ ਇੱਥੇ ਤਾਂ ਮੈਂ ਇਹ ਦੇਖਿਆ ਵਾ ਅਸੀਂ ਤਾਂ ਜਿੰਦਦੁੱਕ ਕੰਮ ਹੋ ਰਿਹਾ ਵਾ ਦਈ ਦਿਨ ਰੱਥੀ ਰਹਿੰਦੇ ਆ ਇੱਥੇ ਕੰਮ ਕਰਨ ਵਾਲੇ ਘੱਟ ਆ ਠੀਕ ਆ ਜੀ ਤੇ ਰੌਲਾ ਪਾਉਣ ਦੇ ਵੱਧ ਆ ਅੱਥੇ ਕੋਈ ਲੱਗਦਾ ਨਹੀਂ ਹੈਗਾ ਕੰਮ ਰੋਕਣ ਵਾਲੇ ਵੱਧ ਆਂਦੇ ਆ ਅੱਜ ਤਾਂ ਪੀਲੇ ਕਰਨਾ ਬਈ ਜਿਹਨਾਂ ਕੰਮ ਕਰਨਾ ਮੇਰਾ ਵੀਰ ਇੱਥੇ ਉਹੀ ਆਣ ਜਿਹਨਾਂ ਪ੍ਰੋਪਰ ਕੰਡਾ ਕਰਨਾ ਵਾ ਉਹ ਇੱਥੇ ਨਾ ਆਣ ਸਾਡੇ ਸਰਪੰਚ ਸਾਹਿਬ ਸ੍ਰਿੰਦਰ ਸਿੰਘ ਕਰਨ ਸਾਹਿਬ ਸਰਪੰਚ ਸਾਡੇ ਵੀਰਾ ਜੀ ਬਹੁਤ ਸਾਧ ਦੇ ਰਹੇ ਨੇ ਰਾਤ ਦਿਨ ਇੱਥੇ ਰਹੇ ਨੇ ਅੱਜ ਦੇ ਕਹਿੰਦੇ ਬੱਸ ਤਾ ਸਾਥ ਦੋ ਇਹੀ ਸਾਡੀ ਬੇਨਤੀ ਹੈ ਜੀ ਹਾਂ ਜੀ ਇਸੇ ਸਸਤਰਾਲੀ ਬੰਤੇ ਖੜੇ ਆਂ ਕੱਲ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀਗਾ ਕਾਟਰ ਲੈਵਲ ਕਾਫੀ ਡਾਊਨ ਹੈ ਤੇ ਪੈਨਿਕ ਹੋਣ ਦੀ ਜਰੂਰਤ ਨਹੀਂ ਸਾਰਾ ਸਿਵਲ ਪ੍ਰਸ਼ਾਸਨ ਤੇ ਆਪਣੀ ਪਬਲਿਕ ਲੋਕਲ ਜਿਹੜੀ ਹੈਗੀ ਹੈ ਲੱਗੇ ਹੋਏ ਜੀ ਪਰ ਸਰ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਕੁਝ ਜਗ੍ਹਾ ਤੇ ਪਾਣੀ ਜਿਹੜਾ ਮਾਰ ਕਰ ਰਿਹਾ ਆ ਪਿੱਛੇ ਵੀ ਦੇਖਿਆ ਜਾ ਰਿਹਾ ਇੱਕ ਬੰਨ ਲਗਾਇਆ ਗਿਆ ਆਰਜੀ ਤੌਰ ਤੇ ਜਿਹੜਾ ਕਿਹਾ ਜਾ ਸਕਦਾ ਹੈ ਕਿ ਅੱਗੇ ਜਿਹੜਾ ਤਿਆਰ ਕੀਤਾ ਗਿਆ ਉਹ ਬੰਨ ਦੇ ਨਾਲ ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ ਉਧਰ ਪਾਣੀ ਜਰੂਰ ਵੜਿਆ ਉਹਦੇ ਅੱਗੇ ਅਸੀਂ ਆਰਜੀ ਮਤਲਬ ਲੋਕਾਂ ਨੇ ਤੇ ਮਿਲਟਰੀ ਨੇ ਨਾਲ ਮਿਲ ਕੇ ਆਰਜੀ ਬੰਨ ਲਾਇਆ ਹੈ ਤੇ ਉੱਥੇ ਤੱਕ ਹਲੇ ਤੱਕ ਸੇਫ ਹੈ ਕੋਈ ਇਹੋ ਜੀ ਗੱਲ ਹੈ ਨਹੀਂ ਵਾਟਰ ਲੈਵਲ ਡਾਊਨ ਹੈ ਕਰ। ਅਰੇ ਸਰ ਲੋਕਾਂ ਨੂੰ ਕੀ ਆ ਪੀਣਾ। ਸ਼ਾਂਤੀ ਬਣਾਈ ਰੱਖਣਾ। ਕੱਟ ਪਬਲਿਕ ਨੂੰ ਤੇ ਪੁਲਿਸ ਨੂੰ ਮਿਲਟਰੀ ਨੂੰ ਆਪਣਾ ਕੰਮ ਕਰਨ ਦੇਣ ਤੇ ਪੈਨਿਕ ਹੋਣ ਦੀ ਜਰੂਰਤ ਨਹੀਂ ਹੈ ਜਿਹੜੇ ਵੀ ਸਿਵਲ ਪ੍ਰੋਫੈਸਰਸ ਵੱਲੋਂ ਪ੍ਰੀਪੋਸਨਰਰੀ ਉਹ ਆਉਂਦੇ ਨੇ ਉਹਨਾਂ ਨੂੰ ਫੋਲੋ ਕਰਨਾ। ਜੀ ਅਸਰ ਕੀ ਆ ਜਾ ਸਕਦਾ ਪਾਣੀ ਦਾ ਪੱਧਰ ਵਧਿਆ بارش ਕਰਕੇ? ਹਾਂਜੀ ਅ ਅੱਜ ਰਾਤ ਤੋਂ ਹੀ ਕਾਫੀ ਹਲਕੀ ਹਲਕੀ ਜੀ ਬਾਰਿਸ਼ ਹੋ ਰਹੀ ਹੈ। ਉਹਦੇ ਕਰਕੇ ਦੇਖੋ ਪਿੱਛੇ ਇਸ ਵਾਰਿਸ਼ ਦਾ ਇੰਨਾ ਫਰਕ ਨਹੀਂ ਪੈ ਰਿਹਾ ਪਿੱਛੇ ਵਾਲੀ ਵਾਰਿਸ਼ ਤੋਂ ਜ਼ਿਆਦਾ।